ਪਹਿਲੀ ਆਮ ਆਦਮੀ ਪਾਰਟੀ ਦਾ ਬੂਟਾ ਜੇ ਸ਼ਜਰਾਣੇ 'ਚ ਲਾਇਆ ਹੈ ਤੇ ਅੰਕਲ ਪੁਰਸ਼ੋਤਮ ਨੇ ਲਾਇਆ। ਇਹ ਗੱਲ ਮੈਂ ਸਹੀ ਤੇ ਸਪਸ਼ਟ। ਆਓ ਧਰਮਸ਼ਾਲਾ 'ਚ ਲੋਕਣ ਗੱਡੀ ਦੇ ਵਿੱਚ ਆਇਆ ਸੀ jagdipkambojgoldy 2022 ਦੇ ਵਿੱਚ, ਤੇ ਪਹਿਲਾ ਬੰਦਾ ਅੰਕਲ ਪੁਰਸ਼ੋਤਮ ਸੀ ਸ਼ਜਰਾਣੇ ਦੇ ਵਿੱਚੋਂ, ਬਾਕੀ ਸਾਰੇ ਬਾਅਦ ਚ ਰਲੇ ਆ ਜਿਹਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ। ਇਸ ਗੱਲ ਲਈ ਇਹ ਵਧਾਈ ਦੇ ਪਾਤਰ ਨੇ। ਪੋਲੀਟੀਕਲੀ ਆਪਾਂ ਵੇਖੀਏ ਤਾਂ ਫੇਲੀਅਰ ਵੀ ਇਹਨਾਂ ਦੇ ਜ਼ਿੰਦਗੀ 'ਚ ਆਏ, ਪਰ ਹੌਸਲਾ ਨਹੀਂ ਹਾਰਿਆ। ਸੋ ਸਾਨੂੰ ਇਹ ਹੀ ਜਿਹੜੇ ਆ, ਇੱਕ ਜੇ ਪਿਛਲਾ ਇਤਿਹਾਸ ਵੇਖੀਏ ਤਾਂ ਸਭ ਨਾਲੋਂ ਵਧੀਆ ਐਮਐਲਏ ਸਾਨੂੰ ਇਹੀ ਲੱਗਦੇ ਆ। ਸ਼ਜਰਾਣੇ ਦੇ ਦੁੱਖ ਸੁੱਖ ਦੇ ਵਿੱਚ ਵੀ ਜਿਹੜਾ ਕੀ ਹੈ ਪੂਰਨ ਤੌਰ ਤੇ ਸਾਡਾ ਸਾਥ ਦਿੰਦੇ ਆ। ਜੇ ਆਪਾਂ ਫਲੱਡਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਆਪਦੀ ਜੇਬ 'ਚੋਂ ਪੈਸੇ ਲਾ ਕੇ ਸਾਡੇ ਫਲੱਡ ਦੀ ਜਿਹੜੀ ਆਫਤ ਹੈ ਉਹਨੂੰ ਦੂਰ ਕੀਤਾ ਹੈ। ਸੋ ਮੈਂ ਇਸ ਚੀਜ਼ ਦਾ ਬਹੁਤ ਬਹੁਤ ਧੰਨਵਾਦ ਆ। ਤੇ ਸਾਨੂੰ ਬੜੇ ਬੜੇ ਵੱਡੇ ਲੀਡਰ ਆਏ ਆ, ਪਰ ਉਹ ਕਹਿੰਦੇ ਆ ਫਲਾਨਾ ਢਮਕਾਨਾ, ਪਰ ਜੇ ਅਸਲੀਅਤ ਤੇ ਕੋਈ ਖਰਾ ਉਤਰਿਆ ਤੇ ਮੈਂ ਇਸ ਗੱਲ ਤੇ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰੂੰਗਾ। ਤਾਂ ਸਾਨੂੰ ਮਾਣ ਵੀ ਹੈ ਕਿ ਉਹ ਸਾਡੇ ਐਮਐਲਏ jagdipkambojgoldy ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਜਿਹੜਾ ਅਸੀਂ ਸਵਾਗਤ ਕਰਦੇ ਹਾਂ। ਸੋ ਸਾਨੂੰ ਇਹੋ ਜਿਹਾ ਲੀਡਰ ਲੱਭਣਾ ਨਹੀਂ, ਜਿਵੇਂ ਮਰਜ਼ੀ ਕੋਈ ਕਹੀ ਜਾਵੇ, ਸਾਡਾ ਡਾਊਨ ਟੂ ਅਰਥ ਲੀਡਰ ਹੈ। ਮੈਂ ਪੱਤਰਕਾਰ ਨੂੰ ਵੀ ਬੇਨਤੀ ਕਰਦਾ, ਪੱਤਰਕਾਰ ਭਾਈਚਾਰੇ ਨੂੰ, ਕਿ ਆ ਕੇ ਵੇਖੋ ਤੁਸੀਂ ਉਹਨਾਂ ਦੇ ਡਿਵੈਲਪਮੈਂਟ ਕੰਮ ਵੇਖੋ। ਅਸੀਂ ਅੱਧੀ ਆਵਾਜ਼ ਤੇ ਰਾਤ ਨੂੰ ਜਿੱਦਾਂ ਸਾਡੇ ਫਲੱਡ ਆਇਆ ਹੈ, ਅਮਨ ਸਰਪੰਚ ਜੀ ਵੀ ਸਾਡੇ ਕੋਲ ਬੈਠੇ ਹੈ, ਇਹ ਇਸ ਗੱਲ ਦੇ ਗਵਾਹ ਹੈ ਕਿ ਬਾਈ ਜੀ ਰਾਤ ਨੂੰ 1-1 ਵਜੇ ਤੱਕ ਸਾਡੀ ਰਿਪੋਰਟ ਲੈਂਦੇ ਰਹੇ ਆ ਵੀ ਕੀ ਹਾਲ ਚਾਲ ਹੈ ਸ਼ਜਰਾਣੇ ਦਾ। ਸ਼ਜਰਾਣੇ ਨੂੰ ਇਹ ਤੋਂ ਵਧੀਆ ਲੀਡਰ ਕੋਈ ਲੱਭ ਨਹੀਂ ਸਕਦਾ, ਜੋ ਕੁਛ ਮਰਜ਼ੀ ਕੋਈ ਕਹੀ ਜਾਵੇ। ਮੈਂ ਸਿਆਸਤਬਾਜ਼ੀ ਦੀ ਬਹੁਤੀ ਗੱਲ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਆਮ ਆਦਮੀ ਪਾਰਟੀ ਦਾ ਬੂਟਾ ਜੇ ਸ਼ਜਰਾਣੇ 'ਚ ਲਾਇਆ ਹੈ ਤੇ ਅੰਕਲ ਪੁਰਸ਼ੋਤਮ ਨੇ ਲਾਇਆ। ਇਹ ਗੱਲ ਮੈਂ ਸਹੀ ਤੇ ਸਪਸ਼ਟ। ਆਓ ਧਰਮਸ਼ਾਲਾ 'ਚ ਲੋਕਣ ਗੱਡੀ ਦੇ ਵਿੱਚ ਆਇਆ ਸੀ jagdipkambojgoldy 2022 ਦੇ ਵਿੱਚ, ਤੇ ਪਹਿਲਾ ਬੰਦਾ ਅੰਕਲ ਪੁਰਸ਼ੋਤਮ ਸੀ ਸ਼ਜਰਾਣੇ ਦੇ ਵਿੱਚੋਂ, ਬਾਕੀ ਸਾਰੇ ਬਾਅਦ ਚ ਰਲੇ ਆ ਜਿਹਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ। ਇਸ ਗੱਲ ਲਈ ਇਹ ਵਧਾਈ ਦੇ ਪਾਤਰ ਨੇ। ਪੋਲੀਟੀਕਲੀ ਆਪਾਂ ਵੇਖੀਏ ਤਾਂ ਫੇਲੀਅਰ ਵੀ ਇਹਨਾਂ ਦੇ ਜ਼ਿੰਦਗੀ 'ਚ ਆਏ, ਪਰ ਹੌਸਲਾ ਨਹੀਂ ਹਾਰਿਆ। ਸੋ ਸਾਨੂੰ ਇਹ ਹੀ ਜਿਹੜੇ ਆ, ਇੱਕ ਜੇ ਪਿਛਲਾ ਇਤਿਹਾਸ ਵੇਖੀਏ ਤਾਂ ਸਭ ਨਾਲੋਂ ਵਧੀਆ ਐਮਐਲਏ ਸਾਨੂੰ ਇਹੀ ਲੱਗਦੇ ਆ। ਸ਼ਜਰਾਣੇ ਦੇ ਦੁੱਖ ਸੁੱਖ ਦੇ ਵਿੱਚ ਵੀ ਜਿਹੜਾ ਕੀ ਹੈ ਪੂਰਨ ਤੌਰ ਤੇ ਸਾਡਾ ਸਾਥ ਦਿੰਦੇ ਆ। ਜੇ ਆਪਾਂ ਫਲੱਡਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਆਪਦੀ ਜੇਬ 'ਚੋਂ ਪੈਸੇ ਲਾ ਕੇ ਸਾਡੇ ਫਲੱਡ ਦੀ ਜਿਹੜੀ ਆਫਤ ਹੈ ਉਹਨੂੰ ਦੂਰ ਕੀਤਾ ਹੈ। ਸੋ ਮੈਂ ਇਸ ਚੀਜ਼ ਦਾ ਬਹੁਤ ਬਹੁਤ ਧੰਨਵਾਦ ਆ। ਤੇ ਸਾਨੂੰ ਬੜੇ ਬੜੇ ਵੱਡੇ ਲੀਡਰ ਆਏ ਆ, ਪਰ ਉਹ ਕਹਿੰਦੇ ਆ ਫਲਾਨਾ ਢਮਕਾਨਾ, ਪਰ ਜੇ ਅਸਲੀਅਤ ਤੇ ਕੋਈ ਖਰਾ ਉਤਰਿਆ ਤੇ ਮੈਂ ਇਸ ਗੱਲ ਤੇ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰੂੰਗਾ। ਤਾਂ ਸਾਨੂੰ ਮਾਣ ਵੀ ਹੈ ਕਿ ਉਹ ਸਾਡੇ ਐਮਐਲਏ jagdipkambojgoldy ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਜਿਹੜਾ ਅਸੀਂ ਸਵਾਗਤ ਕਰਦੇ ਹਾਂ। ਸੋ ਸਾਨੂੰ ਇਹੋ ਜਿਹਾ ਲੀਡਰ ਲੱਭਣਾ ਨਹੀਂ, ਜਿਵੇਂ ਮਰਜ਼ੀ ਕੋਈ ਕਹੀ ਜਾਵੇ, ਸਾਡਾ ਡਾਊਨ ਟੂ ਅਰਥ ਲੀਡਰ ਹੈ। ਮੈਂ ਪੱਤਰਕਾਰ ਨੂੰ ਵੀ ਬੇਨਤੀ ਕਰਦਾ, ਪੱਤਰਕਾਰ ਭਾਈਚਾਰੇ ਨੂੰ, ਕਿ ਆ ਕੇ ਵੇਖੋ ਤੁਸੀਂ ਉਹਨਾਂ ਦੇ ਡਿਵੈਲਪਮੈਂਟ ਕੰਮ ਵੇਖੋ।
ਅਸੀਂ ਅੱਧੀ ਆਵਾਜ਼ ਤੇ ਰਾਤ ਨੂੰ ਜਿੱਦਾਂ ਸਾਡੇ ਫਲੱਡ ਆਇਆ ਹੈ, ਅਮਨ ਸਰਪੰਚ ਜੀ ਵੀ ਸਾਡੇ ਕੋਲ ਬੈਠੇ ਹੈ, ਇਹ ਇਸ ਗੱਲ ਦੇ ਗਵਾਹ ਹੈ ਕਿ ਬਾਈ ਜੀ ਰਾਤ ਨੂੰ 1-1 ਵਜੇ ਤੱਕ ਸਾਡੀ ਰਿਪੋਰਟ ਲੈਂਦੇ ਰਹੇ ਆ ਵੀ ਕੀ ਹਾਲ ਚਾਲ ਹੈ ਸ਼ਜਰਾਣੇ ਦਾ। ਸ਼ਜਰਾਣੇ ਨੂੰ ਇਹਦੋਂ ਵਧੀਆ ਲੀਡਰ ਕੋਈ ਲੱਭ ਨਹੀਂ ਸਕਦਾ। ਜੋ ਕੁਛ ਮਰਜ਼ੀ ਕੋਈ ਕਹੀ ਜਾਵੇ, ਮੈਂ ਸਿਆਸਤਬਾਜ਼ੀ ਦੀ ਬਹੁਤੀ ਗੱਲ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।